ਤੇ ਇੱਕੋ ਪਿੰਡ ਵਿੱਚ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਮਿਲਣ ਦੇ ਨਾਲ ਹੜਕੰਪ ਮਚ ਗਿਆ। ਜੀ ਹਾਂ, ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਨੇ, ਜਿਸ ਤੋਂ ਬਾਅਦ ਪਿੰਡ ਵਿੱਚ ਸਨਸਨੀ ਫੈਲ ਗਈ। ਜਿਸ ਤੋਂ ਬਾਅਦ ਸਾਬਕਾ ਸਰਪੰਚ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਅਤੇ ਪੁਲਿਸ ਨੇ ਪਿੰਡ ਨੂੰ ਚਾਰੇ ਪਾਸਿਓਂ ਘੇਰਾ ਪਾ ਲਿਆ। ਪਿੰਡ ਅੰਦਰ ਚੈਕਿੰਗ ਅਭਿਆਨ ਚਲਾਇਆ ਗਿਆ ਤੇ ਸ਼ੱਕੀ ਘਰਾਂ ਦੀ ਤਲਾਸ਼ੀ ਕੀਤੀ ਗਈ। ਉੱਥੇ ਹੀ ਪਿੰਡ ਅੰਦਰ ਆਉਣ ਜਾਣ ਵਾਲੇ ਰਸਤਿਆਂ ਤੇ ਪਾਬੰਦੀ ਲਗਾ ਦਿੱਤੀ ਗਈ ਤਾਂ ਕਿ ਕੋਈ ਵੀ ਸ਼ੱਕੀ ਵਿਅਕਤੀ ਪਿੰਡ ਤੋਂ ਬਾਹਰ ਨਾ ਜਾ ਸਕੇ। ਇਸ ਦੌਰਾਨ ਪਿੰਡ ਵਿੱਚ ਸਹਿਮ ਦਾ ਮਾਹੌਲ ਦੇਖਣ ਨੂੰ ਵੀ ਮਿਲਿਆ, ਜਿੱਥੇ ਕਿ ਪਿੰਡ ਵਾਸੀ ਇਹਨਾਂ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਮਿਲਣ ਨੂੰ ਲੈ ਕੇ ਪੂਰੀ ਤਰ੍ਹਾਂ ਡਰੇ ਅਤੇ ਘਬਰਾਏ ਨਜ਼ਰ ਆ ਰਹੇ ਨੇ।
ਲਾ ਹੈਂਡਲ ਲਾ।
ਕਰ ਲਾ।
ਉਹ ਚੁੱਪ ਤੇ ਕਰੋ ਜਾਂ ਮੁੜ ਕੇ ਆਵਾਜ਼ ਸਾਰੀ ਕੱਟਣੀ ਪੈਣੀ।
ਚੰਗੀ ਆਵਾਜ਼ ਆ, ਮਾੜੀ ਆਵਾਜ਼ ਨਹੀਂ ਆਉਂਦੀ।
ਦਰਅਸਲ ਇਹ ਪੂਰਾ ਮਾਮਲਾ ਗੁਰਦਾਸਪੁਰ ਦੇ ਪਿੰਡ ਡੀਡਾ ਸਾਂਸੀਆਂ ਦਾ ਹੈ, ਜਿੱਥੇ ਕਿ ਬੀਤੀ ਸ਼ਾਮ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਮਿਲੀਆਂ, ਜਿਸ ਤੋਂ ਬਾਅਦ ਤੜਕਸਾਰ ਹੀ ਪੁਲਿਸ ਵੱਲੋਂ ਪੂਰੇ ਪਿੰਡ ਨੂੰ ਘੇਰਾ ਪਾ ਲਿਆ ਗਿਆ। ਪਿੰਡ ਨੂੰ ਆਉਣ ਜਾਣ ਵਾਲੇ ਰਸਤਿਆਂ ਨੂੰ ਬੰਦ ਕਰ ਦਿੱਤਾ ਗਿਆ ਅਤੇ ਸ਼ੱਕੀ ਘਰਾਂ ਦੀ ਤਲਾਸ਼ੀ ਲਈ ਗਈ, ਜਿਸ ਤੋਂ ਬਾਅਦ ਪਿੰਡ ਵਿੱਚ ਸ਼ਰੇਆਮ ਨਸ਼ਾ ਵਿਕਣ ਦੀ ਗੱਲ ਵੀ ਸਾਹਮਣੇ ਆਈ ਹੈ। ਉਧਰ ਪਿੰਡ ਦੇ ਸਾਬਕਾ ਸਰਪੰਚ ਨੇ ਇਲਜ਼ਾਮ ਲਾਏ ਨੇ ਕਿ ਪਿੰਡ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ। ਕਈ ਵਾਰ ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਗਿਆ, ਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਉਹਨਾਂ ਕਿਹਾ ਕਿ ਪੁਲਿਸ ਨੇ ਆ ਕੇ ਪਿੰਡ ਦੀ ਘੇਰਾਬੰਦੀ ਕੀਤੀ ਹੈ ਅਤੇ ਘਰਾਂ ਦੀ ਤਲਾਸ਼ੀ ਕੀਤੀ ਗਈ ਹੈ ਅਤੇ ਇਸ ਦੌਰਾਨ ਨਸ਼ਾ ਵੇਚਣ ਵਾਲੇ 4 ਤੋਂ 5 ਵਿਅਕਤੀਆਂ ਨੂੰ ਪੁੱਛਗਿੱਛ ਲਈ ਆਪਣੀ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਸਾਬਕਾ ਸਰਪੰਚ ਨੇ ਮੰਗ ਕੀਤੀ ਹੈ ਕਿ ਇਸ ਪਿੰਡ ਵਿੱਚੋਂ ਨਸ਼ੇ ਨੂੰ ਖਤਮ ਕੀਤਾ ਜਾਵੇ ਤਾਂ ਜੋ ਹੋਰ ਵੀ ਨੌਜਵਾਨ ਨਸ਼ੇ ਦੀ ਭੇਂਟ ਨਾ ਚੜ੍ਹ ਸਕਣ।
ਘਟਨਾ ਇਸ ਤਰ੍ਹਾਂ ਹੋਈ ਹੈ ਜੀ, ਕੱਲ੍ਹ ਸਾਨੂੰ ਸ਼ਾਮਾਂ ਨੂੰ ਪਤਾ ਲੱਗਾ ਸੀ ਇਹ ਦੋ ਬੰਦਿਆਂ ਦੇ ਡੈੱਡ ਬਾਡੀਆਂ ਪਈਆਂ ਦੀਆਂ ਆਪਣਾ ਖੇਤਾਂ ਦੇ ਵਿੱਚ। ਉਸ ਤੋਂ ਬਾਅਦ ਮੈਨੂੰ ਪਤਾ ਲੱਗਾ, ਕਿਉਂਕਿ ਪਿੰਡ ਵਾਲਿਆਂ ਨੇ ਕਿਸੇ ਨੇ ਪੁਲਿਸ ਨੂੰ ਇਤਲਾਹ ਨਹੀਂ ਦੇਣੀ, ਕਿਉਂ ਉਹ ਨਹੀਂ ਦਿੰਦੇ, ਉਹਨਾਂ ਨੂੰ ਨੁਕਸਾਨ ਹੈ। ਮੈਂ ਫਿਰ ਹੈੱਡਕੁਆਟਰ 'ਤੇ ਫੋਨ ਕੀਤਾ ਤਾਂ ਉੱਥੋਂ ਮੁਲਾਜ਼ਮ ਆਏ, ਪੁਲਿਸ ਆਈ ਹੈ, ਉਹਨਾਂ ਨੇ ਆ ਕੇ ਡੈੱਡ ਬਾਡੀਆਂ ਫੜੀਆਂ। ਇੱਕ ਚੰਗੀ ਸਰੂਪ ਦਾਸ ਤੋਂ ਫੜੀ, ਤਿੰਨ ਡੈੱਡ ਬਾਡੀਆਂ ਹੋ ਗਈਆਂ। ਉਹਨਾਂ ਨੂੰ ਉਹ ਲੈ ਗਏ ਆ ਟਰਾਲੀ 'ਚ ਪਾ ਕੇ। ਉਹ ਤੋਂ ਅੱਗੇ ਜਾ ਕੇ ਮੈਨੂੰ ਨਹੀਂ ਪਤਾ ਕੀ ਕਾਰਵਾਈ ਉਹਨਾਂ ਕਰਨੀ, ਜੋ ਵੀ ਹੈ ਉਹਨਾਂ ਨੇ ਆਪਣੀ ਕਾਰਵਾਈ ਕਰਨੀ ਹੈ। ਮੈਂ ਇਹ ਚਾਹੁੰਦਾ ਵੀ ਇਹ ਜਿਹੜਾ ਚਿੱਟਾ ਇਹ ਬੰਦ ਹੋਣਾ ਚਾਹੀਦਾ ਔਰ ਇਹਨਾਂ ਨੂੰ ਹੁਣ ਸਾਰੇ ਸੰਤਰਕ ਹੋ ਗਏ ਦੇ ਆ, ਆਉਣ ਤੋਂ ਪਹਿਲੇ ਹੀ ਖਿਸ ਖੁਸ ਗਏ ਆ ਸਾਰੇ। ਹੁਣ ਉਹ ਰਹਿ ਗਏ ਆ ਕੋਈ ਬੁੱਢੇ ਬਾਢੇ ਜਾਂ ਕੋਈ ਜਿਹੜੇ ਕੋਲ ਨਹੀਂ ਜਾਣ ਹੁੰਦਾ ਲਾਂਭੇ ਛਾਂਬੇ, ਉਹ ਬਾਕੀ ਜਿਹੜੇ ਆਮ ਕੰਮ ਕਰਨ ਵਾਲੇ ਉਹ ਸਾਰੇ ਦੌੜ ਗਏ ਦੇ ਆ, ਉਹਨਾਂ ਨੂੰ ਪਤਾ ਹੈ ਨਾ।
ਪਿੰਡ 'ਚ ਨਸ਼ਾ ਕਿੰਨਾ ਕੁ ਵਿਕਦਾ?
ਨਸ਼ਾ ਇੱਥੇ 90% ਵਿਕਦਾ।
ਅੱਜ ਕੋਈ ਬੰਦਾ ਚੁੱਕ ਕੇ ਖੜਿਆ ਪੁਲਿਸ ਨੇ?
ਉਹ ਮੈਨੂੰ ਨਹੀਂ ਪਤਾ ਕਿਉਂਕਿ ਮੈਂ ਉੱਥੇ ਗਿਆ ਨਹੀਂ ਆ ਗੱਡੀਆਂ ਦੇ ਵਿੱਚ।
ਅੱਜ ਸਰਚ ਹੋਈ ਹੈ ਪਿੰਡ 'ਚ?
ਹਾਂਜੀ, ਹੋਈ ਹੈ ਜੀ, ਸਰਚ ਹੋਈ ਹੈ।
ਕਦੇ ਪਹਿਲਾਂ ਤੁਸੀਂ ਦਰਖਾਸਤ ਕੋਈ ਦਿੱਤੀ ਕਿਤੇ ਥਾਣੇ ਵੀ ਪਿੰਡ 'ਚ ਨਸ਼ਾ ਵਿਕਦਾ ਜਾਂ ਇਹਨੂੰ ਬੰਦ?
ਮੈਂ ਤਾਂ ਹਜ਼ਾਰਾਂ ਮਾਈ ਦੇ ਸੀਗਾ, ਮੇਰੇ ਕੋਲ ਤੇ ਅਜੇ ਵੀ ਪਈਆਂ ਦੀਆਂ ਦਰਖਾਸਤਾਂ।
ਕਦੇ ਕੋਈ ਕਾਰਵਾਈ ਹੋਈ?
ਉਹ ਕਿੱਥੇ ਕਾਰਵਾਈ, ਮੁਲਾਜ਼ਮ ਛੱਡ ਦਿੰਦੇ ਆ, STF ਵਾਲੇ ਛੱਡ ਦਿੰਦੇ ਆ, ਸਟਾਫ ਵਾਲਿਆਂ ਨੂੰ ਕਹਿ ਦਿੰਦੇ ਆ, ਉਹ ਮਾਰਦੇ ਆ ਚੱਕਰ ਇੱਕ ਦੋ ਵਾਰੀ ਮਾੜਾ ਮੋਟਾ ਫੜ ਕੇ ਤੇ ਕੇਸ ਪਾਉਂਦੇ ਆ, ਤਗੜੇ ਕੋਲੋਂ ਪੈਸੇ ਖਾਈ ਜਾਂਦੇ ਆ।
ਕੀ ਵਜ੍ਹਾ ਛੱਡਣ ਦੀ?
ਛੱਡਣ ਦੀ ਕੀ ਹੈ, ਪੈਸੇ, ਹੋਰ ਕੀ ਵਜ੍ਹਾ ਹੁੰਦੀ ਹੈ।
ਹੁਣ ਸਰਪੰਚ ਕੌਣ ਆ?
ਸਰਪੰਚ ਤੇ ਸਾਡੇ ਪਿੰਡ ਦੇ ਲੇਡੀ ਸਰਪੰਚ ਹੈ, ਪਰ ਇਸ ਪਿੰਡ ਦਾ ਸਰਪੰਚ ਉਹੀ ਬਣਦਾ ਜਿਹੜਾ ਸਭ ਤੋਂ ਵੱਡਾ ਆਪਣਾ ਸਮਗਲਰ ਆ।
ਹਾਲਾਂਕਿ ਪਿੰਡ ਵਾਸੀਆਂ ਦਾ ਇਲਜ਼ਾਮ ਹੈ ਕਿ ਇਹ ਨੌਜਵਾਨ ਨਸ਼ੇ ਦੀ ਭੇਟ ਚੜੇ ਨੇ। ਦੂਜੇ ਪਾਸੇ ਪੁਲਿਸ ਇਸ ਮਾਮਲੇ ਤੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ। ਪੁਲਿਸ ਦਾ ਕਹਿਣਾ ਹੈ ਕਿ ਡਾਕਟਰੀ ਰਿਪੋਰਟ ਤੋਂ ਬਾਅਦ ਹੀ ਕੁਝ ਕਹਿਣਾ ਮੁਨਾਸਿਬ ਹੋਵੇਗਾ ਕਿ ਆਖਿਰ ਇਹਨਾਂ ਨੌਜਵਾਨਾਂ ਦੀ ਜਾਨ ਕਿਵੇਂ ਗਈ। ਉਧਰ ਪੁਲਿਸ ਮੁਤਾਬਕ ਤੜਕਸਾਰ ਇਸ ਪਿੰਡ ਵਿੱਚ ਸਰਚ ਅਭਿਆਨ ਚਲਾਇਆ ਗਿਆ। ਉਹਨਾਂ ਕਿਹਾ ਹੈ ਕਿ ਅਜੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸ਼ੱਕੀ ਵਸਤੂ ਬਰਾਮਦ ਨਹੀਂ ਹੋਈ ਹੈ ਅਤੇ ਜੋ ਨਸ਼ੇ ਦੇ ਕਾਰੋਬਾਰ ਕਰਨ ਦੇ ਸ਼ੱਕੀ ਲੋਕ ਨੇ, ਉਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਦੇਖੋ ਜੀ, ਜਿਹੜੀਆਂ ਲਾਸ਼ਾਂ ਮਿਲੀਆਂ ਉਹ ਤਿੰਨ ਅਲੱਗ-ਅਲੱਗ ਜਗ੍ਹਾ ਤੋਂ ਮਿਲੀਆਂ, ਇੱਕੋ ਜਗ੍ਹਾ ਤੋਂ ਨਹੀਂ ਮਿਲੀਆਂ। ਔਰ ਅਜੇ ਲਾਸ਼ਾਂ ਦਾ ਜਿਹੜਾ ਕਾਰਨ ਕੀ ਹੈ ਉਹ ਅਜੇ ਸਾਨੂੰ ਡਾਕਟਰੀ ਰਿਪੋਰਟ ਤੋਂ ਬਾਅਦ ਹੀ ਪਤਾ ਚੱਲੇਗਾ, ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ। ਤੇ ਸਾਡਾ ਇਹ ਜਿਹੜਾ ਐਕਸ਼ਨ ਆ, ਇਹ ਜਿਹੜਾ ਅੱਗੇ ਵੀ ਅਸੀਂ ਐਕਸ਼ਨ ਕਰਦੇ ਹਾਂ ਉਸ ਮੁਤਾਬਕ ਅਸੀਂ ਐਕਸ਼ਨ ਕਰ ਰਹੇ ਹਾਂ। ਔਰ ਕੱਲ ਵੀ ਅਸੀਂ ਬਾਰਡਰ ਵਾਲਾ ਪਾਸਾ ਕਵਰ ਕੀਤਾ ਸੀਗਾ, ਮਾਨਯੋਗ ਐਸਐਸਪੀ ਸਾਹਿਬ ਵੀ ਨਾਲ ਆਏ ਸੀਗੇ। ਅੱਜ ਵੀ ਹੈੱਡਕੁਆਟਰ ਦੀ ਫੋਰਸ, ਸਾਡੀ ਐਸਓਜੀ ਕਮਾਂਡੋਜ਼ ਔਰ ਸਬ ਡਿਵੀਜ਼ਨ ਦੀਨਾਨਗਰ ਦੀ ਫੋਰਸ, ਸਾਰਿਆਂ ਨੇ ਰਲ ਕੇ ਇੱਕ ਆਪਰੇਸ਼ਨ ਚਲਾਇਆ ਹੈਗਾ ਕਿ ਡੀਡਾ ਸਾਂਸੀਆਂ ਜਿਹੜਾ ਮਤਲਬ ਕਿ ਨਸ਼ਿਆਂ ਦੇ ਬਾਰੇ ਜਾਣਿਆ ਜਾਂਦਾ, ਇਹਦੇ ਵਿੱਚ ਜਿਹੜੇ ਸ਼ੱਕੀ ਬੰਦੇ ਨੇ ਇਹਨਾਂ ਨੂੰ ਅਸੀਂ ਪੁੱਛਗਿੱਛ ਕਰਨ ਵਾਸਤੇ ਤੇ ਐਪਰੀਹੈਂਡ ਕਰਕੇ ਅਸੀਂ ਲੈ ਕੇ ਜਾ ਰਹੇ ਹਾਂ।
ਸਰ, ਜਿਹੜੇ ਤਿੰਨ ਬੰਦੇ ਮਿਲੇ ਉਹਦੀ ਕੋਈ ਪਛਾਣ ਹੋ ਸਕੀ ਆ?
ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਦੀ ਪਛਾਣ ਹੋ ਗਈ ਹੈ, ਜਿਹੜਾ ਤਾਰਾਗੜ੍ਹ ਥਾਣੇ ਪਠਾਨਕੋਟ ਜ਼ਿਲ੍ਹੇ ਦਾ ਰਹਿਣ ਵਾਲਾ, ਤੇ ਦੋ ਜਣੇ ਦੀ ਜੇ ਪਛਾਣ ਨਹੀਂ ਹੋ ਸਕੀ, ਉਹਨਾਂ ਦੀ ਪਛਾਣ ਜਦੋਂ ਹੋ ਜਾਏਗੀ ਅਸੀਂ ਉਹਨਾਂ ਦੇ ਵਾਸਤੇ ਸ਼ੋਰੋ ਗੋਗਾਲ ਪੰਜਾਬ ਕੱਢਿਆ ਹੈਗਾ ਤੇ ਜਦੋਂ ਹੀ ਉਹਨਾਂ ਦਾ ਪਤਾ ਲੱਗੇਗਾ।
ਉਧਰ ਪੁਲਿਸ ਤਿੰਨੋਂ ਸ਼ੱਕੀ ਨੌਜਵਾਨਾਂ ਦੀ ਪਹਿਚਾਣ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਹਾਲਾਂਕਿ ਪੁਲਿਸ ਮੁਤਾਬਕ ਇੱਕ ਨੌਜਵਾਨ ਪਠਾਨਕੋਟ ਜ਼ਿਲ੍ਹੇ ਦੇ ਤਾਰਾਗੜ੍ਹ ਦਾ ਰਹਿਣ ਵਾਲਾ ਹੈ, ਪਰ ਬਾਕੀ ਦੋ ਨੌਜਵਾਨਾਂ ਦੀ ਪਹਿਚਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਹੀ ਇਸ ਲਾਸ਼ਾਂ ਦੀ ਗੁੱਥੀ ਨੂੰ ਸੁਲਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਪਰ ਪਿੰਡ ਵਿੱਚ ਇਹਨਾਂ ਤਿੰਨਾਂ ਮੌਤਾਂ ਤੋਂ ਬਾਅਦ ਸਹਿਮ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.